ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਚਾਰ ਗਾਵਾਂ। ਠੀਕ ਹੈ ਜੀ। ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ।
ਹਾਂਜੀ।
ਪਿੰਡ ਸੰਧੂ ਕਲਾਂ।
ਹਾਂਜੀ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਹੈ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਆਪਣਾ 99154 66734।
ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਗਾਵਾਂ ਕਿੰਨੀਆਂ ਅੱਜ ਵਿਕਾਊ?
ਅੱਜ ਆਪਣੇ ਕੋਲੇ ਚਾਰ ਨਗ ਹੈ, ਚਾਰੇ ਟੌਪ ਦੇ ਹੈਗੇ, ਜਰਸੀਆਂ ਵਹਿੜਾਂ ਨੇ ਚਾਰੇ।
ਠੀਕ ਹੈ ਜੀ, ਠੀਕ।
ਦੋ ਉਹਨਾਂ ਚੋਂ ਸੂਈਆਂ ਨੇ ਤੇ ਦੋ ਗੱਭਣਾਂ ਵਹਿੜਾਂ ਨੇ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਜਰਸੀ ਦੀ ਦੱਸੋ ਜੀ, ਟੌਪ ਦੀ।
ਇਹ ਮੰਨ ਲਓ ਵੀ ਇਹਨੂੰ ਅੱਜ ਚੌਥਾ ਦਿਨ ਹੈ।
ਹਾਂਜੀ।
ਸੂਈ ਨੂੰ।
ਹਾਂਜੀ।
11 ਕਿਲੋ ਹੁਣ ਮੰਨ ਲਓ ਵੀ ਬੌਹਲੀ ਤਿਆਰ ਹੈ।
ਹਾਂਜੀ।
ਪਲੂਣ ਵੱਛੀ ਸੂਈ ਵੀ ਆ, ਦੋ ਦੰਦ ਵੱਛੀ।
ਠੀਕ ਹੈ ਜੀ।
ਸਾਫ ਸੁਥਰੀ ਠੰਡੀ ਸੀਲ।
ਠੀਕ ਹੈ ਜੀ। ਤੇ ਠੀਕ ਹੈ ਜੀ।
ਅੰਤ ਕੋਈ ਨਹੀਂ ਚੁਆਈ ਚੁਈ ਦਾ।
ਬੱਚਾ?
ਵੱਛੀ ਆ ਮਗਰ ਵੀ।
ਵੱਛੀ ਹੈ ਮਗਰ?
ਹਾਂਜੀ।
ਲਓ ਭਰਾ, ਬਹੁਤ ਸੋਹਣੀ ਵੱਛੀ ਹੈ, ਦੇਖ ਸਕਦੇ ਹੋ।
ਵਿਖਾ ਦਿਓ।
ਠੀਕ ਹੈ ਜੀ, ਠੀਕ ਹੈ ਜੀ। ਲਓ ਤੋਰ ਦੋ ਭਰਾ। ਤੇ ਨਾਲੇ ਵੀਰ ਜੀ ਰੇਟ ਦੱਸ ਦਿਓ ਜਾਇਜ਼ ਜਾਇਜ਼ ਬਸ ਖਿੱਚ ਕੇ।
ਰੇਟ ਦੇਖ, ਆਪਾਂ ਨੂੰ ਤੈਨੂੰ ਆਪਣੀਆਂ ਵੀਡੀਓ ਪਾਉਂਦੇ ਰਹਿਣਾ ਤੇ ਆਪਾਂ ਨੂੰ ਬਾਕੀ ਵੀਡੀਓ ਤੇ ਸੋਹਣਾ ਰਿਜ਼ਲਟ ਮਿਲਦਾ, ਮਾਲ ਆਪਣਾ ਵਿਕੀ ਜਾਂਦਾ ਰਹਿੰਦਾ।
ਠੀਕ ਹੈ ਜੀ, ਠੀਕ ਹੈ ਜੀ।
ਮੁੱਲ ਆਪਣੇ ਜਾਇਜ਼ ਹੁੰਦੇ ਆ, ਡੰਗਰ ਚੰਗੇ ਹੁੰਦੇ ਆ, ਬਸ 65,000 ਰੁਪਏ ਚ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲਓ ਜੀ, ਚੈੱਕ ਕਰ ਸਕਦੇ ਭਰਾ, ਤਾਜ਼ੀ ਸੂਈ ਤੇ ਮਗਰ ਵੀ ਵੱਛੀ ਕਰਮਾਂ ਵਾਲੀ ਦੇ। ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਠੀਕ ਹੈ, ਲੇਵਾ ਵੀ ਦੇਖ ਸਕਦੇ ਹੋ। ਲਿਓ ਭਰਾ, ਮੋੜ ਦਿਓ।
4 ਵਜੇ 10 ਵਜੇ ਚੋਈ ਜਾਵੇ ਅਗਲਾ, ਫੇਸ ਫੂਸ ਦਿਖਾ ਵੱਛੀ ਦਾ, ਟੋਆ ਟਾਲ ਹੈ।
ਠੀਕ ਹੈ ਜੀ, ਠੀਕ ਹੈ।
ਖਰਗੋਸ਼ਾਂ ਵਾਂਗੂ ਕਰਦੀ ਹੈ ਨਾ ਕੰਨ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਪੂਰੀ ਟੌਪਰ ਵੱਛੀ ਆ, ਥਣ ਥੁਣ ਦੇ ਕਿਹੋ ਜਿਹਾ ਲੱਗਾ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ।
ਮਗਰ ਜਾਨਵਰ ਸੋਹਣਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਨਾ ਪੁੱਤ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਬੱਚੇ ਦਾ ਕਰਕੇ ਕਰਦੀ ਭਰਾ।
ਹਾਂ, ਬੱਚੇ ਦਾ ਕਰਦੀ ਹੈ। ਇੱਕ ਬੱਕਰੀ ਤੋਂ।
ਠੀਕ ਹੈ, ਠੀਕ ਹੈ। ਲਓ ਜੀ, ਕਰਮਾਂ ਵਾਲੀ ਬੱਚੇ ਦਾ ਕਰਕੇ ਕਰਦੀ ਭਰਾ।
ਨਾ ਪੁੱਤ।
ਠੀਕ ਹੈ ਜੀ। ਲਓ ਜੀ। ਹਾਂਜੀ ਬਾਈ ਜੀ, ਦੂਜੀ ਵਹਿੜ ਦੀ ਜਾਣਕਾਰੀ ਦਿਓ ਜੀ।
ਇਹ ਮੰਨ ਲਾ ਵੀ ਹਲੇ ਬਾਈ 10 ਦਿਨ ਦੀ ਕੱਚੀ ਆ।
ਹਾਂਜੀ।
ਦੂਜਾ ਸੂਆ ਵਹਿੜ ਹੈ।
ਹਾਂਜੀ।
ਕੋਲੋਂ ਨੇੜੇ ਹੋ ਕੇ ਵਿਖਾ ਦੇ, ਟਰੱਕ ਜਿੱਡੀ ਵਹਿੜ।
ਹਾਂਜੀ।
ਇਹ 32 ਕਿਲੋ ਦੁੱਧ ਪਾ ਦੂਗਾ ਇਹ।
ਠੀਕ ਹੈ ਜੀ।
ਝੋਲ ਪੋਲ।
ਹਾਂਜੀ।
ਖੁੱਲੀ ਆ, ਥਣ ਥੁਣ ਵਿਖਾ ਦੇ।
ਠੀਕ ਹੈ ਜੀ।
ਅੰਤ ਕੋਈ ਨਹੀਂ, ਹਲੇ ਕੱਚੀ ਕੱਚੀ ਵਹਿੜ ਜ਼ਰੂਰ ਆ।
ਠੀਕ ਹੈ ਜੀ।
ਵੀ ਮੰਨ ਲਾ ਟ੍ਰਾਂਜੈਕਸ਼ਨ ਦਾ ਗੱਟਾ ਬੰਦਾ ਜੇ ਖਵਾ ਲੂ ਤਾਂ ਯਾਦ ਰੱਖੂਗਾ ਵਹਿੜ।
ਹਾਂਜੀ। ਤੇ ਕਿੰਨੇ ਚਿਰ ਰਹਿੰਦਾ ਜੀ ਇਹਦਾ?
10 ਦਿਨ ਇਹਦੇ ਰਹਿੰਦੇ ਆ।
10 ਦਿਨ।
ਵਹਿੜ ਦਾ ਕੱਦ ਕੁੱਦ ਤੇ ਲੰਮਾਈ ਦੇਖ, ਐਡੀ ਜਰਸੀ ਆਮ ਨਹੀਂ ਜਾਂਦੀ।
ਇਹ ਪੰਜਾਬ ਵਾਲੀ ਜਰਸੀ?
ਹਾਂ ਹਾਂ, ਸਾਰੀਆਂ ਪੰਜਾਬ ਵਾਲੀਆਂ ਆਪਣੇ ਕੋਲੇ।
ਠੀਕ ਹੈ ਜੀ, ਪੰਜਾਬ ਵਾਲੀ ਜਰਸੀ।
ਦੂਜੀ ਆਪਾਂ ਲੈਂਦੇ ਨਹੀਂ ਛੋਟੀ ਜਰਸੀ।
ਠੀਕ ਹੈ ਜੀ। ਤੇ ਰੇਟ ਬਾਈ ਜੀ ਜਮਾਂ ਜਾਇਜ਼ ਆ।
ਰੇਟ ਇਹਦਾ ਮੰਨ ਲਓ ਵੀ 95,000 ਰੁਪਏ ਦੀ ਵਹਿੜ ਦੇ ਦਾਂਗੇ।
ਠੀਕ ਹੈ ਜੀ।
ਵਹਿੜ 1.25 ਲੱਖ ਦੀ ਹੈ ਤਿਆਰ ਹੋ ਕੇ, ਤੈਨੂੰ ਇੰਨੀ ਦੱਸ ਦੇਣਾ।
ਠੀਕ ਹੈ ਜੀ, ਠੀਕ ਹੈ ਜੀ। ਹਲੇ ਲੇਵਾ ਢਿੱਲਾ ਢੁੱਲਾ ਬਹੁਤ ਆ ਜੀ।
ਬਸ ਬਸ ਬਸ।
ਲਓ ਜੀ।
ਬੜਾ ਢਾਂਚਾ ਚੰਗਾ ਵੈੜ ਦਾ।
ਠੀਕ ਹੈ ਜੀ।
ਆਮ ਜਰਸੀ ਦਾ ਯਾਰ HF ਨੂੰ ਹੀ ਮਾਤ ਪਾਉਂਦੀ ਐ, ਐਡਾ ਕੱਦ ਹੁੰਦਾ ਹੀ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਬਾਕੀ ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ, ਟੌਪ ਦੀ ਆ ਜਰਸੀ। ਤੇ ਬਾਕੀ ਤੁਹਾਨੂੰ ਸਾਈਡਾਂ ਦਿਖਾ ਦਿੰਦੇ ਜੀ।
ਫੇਸ ਫੂਸ ਵਿਖਾ, ਆਸਾ ਪਾਸਾ ਦਿਖਾ, ਗਲਾਸ ਵਰਗਾ ਥਣ ਲੱਗਿਆ ਵੈੜ ਦੇ।
ਲਓ ਜੀ, ਠੀਕ ਹੈ ਜੀ।
ਆ ਜਾ ਪੁੱਤ, ਆ ਜਾ।
ਇੱਕ ਮਿੰਟ ਰੋਕ ਲਈ, ਰੋਕ ਲਓ, ਮਾੜਾ ਇੱਧਰਲੇ ਸਾਈਡ ਦਿਖਾ ਦਈਏ। ਲਓ ਜੀ, ਲੇਵਾ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ।
ਲੈ ਮੈਂ ਨੇੜੇ ਹੋਇਆ, ਕੱਦ ਵਿਖਾ ਵੈੜ ਦਾ ਲੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹਾਂਜੀ, ਠੀਕ ਹੈ ਜੀ, ਲੈ ਚੱਲੋ ਜੀ।
ਮੋਢੇ ਜਿੱਡੀ ਆ। ਆ ਜਾ ਪੁੱਤ।
ਲਓ ਭਰਾ, 10 ਦਿਨ ਹਾਲੇ ਬੈਠਦੇ ਬਾਕੀ ਆ। ਢਿੱਲਾ ਢੁੱਲਾ ਤੁਹਾਡੇ ਸਾਹਮਣੇ ਆ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ।
ਹਾਂ
ਠੀਕ ਹੈ ਜੀ, ਬਾਈ ਨਾਲ ਜਰੂਰ ਕਨੈਕਟ ਕਰੋ ਜੀ। ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ।
ਬਸ ਬਸ।
ਲਓ ਜੀ। ਹਾਂਜੀ ਬਾਈ ਜੀ, ਤੀਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਇੱਕ ਹਫ਼ਤਾ ਲੈ ਜੂਗੀ, ਦੂਜਾ ਸੂਏ ਇਹ ਆ।
ਹਾਂਜੀ, ਠੀਕ ਹੈ ਜੀ,
ਜਰਸੀ ਟੌਪ ਦੀ ਹੈ ਪੰਜਾਬ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆ ਨੇੜੋਂ ਦਿਖਾ ਥਣ ਥੁਣ ਲੈ, ਗੁੱਲੇ ਵਾਲਾ ਥਣ ਲੈ।
ਲਓ ਭਰਾ, ਠੀਕ ਹੈ ਜੀ,
20-22 ਲੀਟਰ ਐਨ ਖੁੱਲਾ ਪਾ ਦੂ ਬੱਚੀ, 18 ਕਿਲੋ ਦੁੱਧ ਪਲੂਣ ਦਾ ਦਿੱਤਾ ਵਾ।
ਠੀਕ ਹੈ ਜੀ।
ਚੰਗੇ ਸੋਹਣੇ ਸੀਮਨ ਤੋਂ ਗੱਭਣ ਹੈ।
ਤੇ ਰੇਟ ਭਰਾ ਦਾ?
ਇਹਦਾ ਰੇਟ ਮੰਨ ਲਓ ਵੀ 67,000 ਰੁਪਏ ਚੋਂ ਮਾਨਤਾਨ ਕਰ ਹਾਂ,
67,000। ਦਿਨ ਇਹਦੇ ਵੀ 10 ਬਾਕੀ ਹੈ,
ਕੱਦ ਇਹਦਾ ਵੀ ਫੁੱਲ ਆ। ਨਹੀਂ, ਇਹਦੇ 7 ਦਿਨ ਰਹੇ।
ਇਹਦੇ 7 ਦਿਨ ਬਾਕੀ।
ਹਾਂ,
ਠੀਕ ਹੈ ਜੀ। ਲਓ ਭਰਾ, 7 ਦਿਨ ਬਾਈ ਕਹਿੰਦਾ ਬਾਕੀ ਹੈ ਜੀ ਇਹਦੇ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਠੀਕ ਹੈ ਜੀ। ਲਓ ਜੀ,
ਕੱਦ ਕੁੱਦ ਇਹਦਾ ਵੀ ਫੁੱਲ ਹੈ।
ਹਾਂਜੀ,
ਸਾਲ ਭਰ ਐ ਨਜ਼ਾਰੇ ਨਾਲ ਦੁੱਧ ਦੇਊਗੀ, ਗਰਮੀ ਗੁਰਮੀ ਦੀ ਕੋਈ ਪਰਵਾਹ ਮੰਨਣ ਵਾਲੀ ਚੀਜ਼ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਹੁਣ ਦਿਖਾ ਦੇ ਮਾੜਾ ਜਿਹਾ ਥਣ ਥੁਣ ਵਾਲੇ ਖੁੱਲੇ ਥਾਂ 'ਚ।
ਲਓ ਜੀ, ਚੈੱਕ ਕਰ ਸਕਦੇ ਹੋ। ਲਓ ਭਰਾ, ਇੱਧਰਲੀ ਸਾਈਡ ਇੱਕ ਮਿੰਟ, ਹਾਂਜੀ, ਮਾੜਾ ਉੱਧਰਲੀ ਸਾਈਡ ਦਿਖਾ ਦਈਏ।
ਹਲੇ ਤਾਂ ਝੜੀ ਝੁੜੀ ਚ ਆਏ ਵੇ ਪਸ਼ੂ। ਆਂਦਾ ਪੁੱਤ ਹਟ ਜਾ। ਪੱਠਿਆਂ ਦੀ
ਲਓ ਜੀ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਭਰਾ, ਫੇਸ ਜ਼ਰੂਰ ਦਿਖਾਉਣੇ ਆ। ਹਾਂ,
ਫੇਸ ਫੂਸ ਥਣਾਂ ਦੀ ਕੋਈ ਫੋੜ ਸਾਂਗ ਨਹੀਂ, ਕੁਛ ਨਹੀਂ, ਸਾਫ ਸੁਥਰੀ ਆ, ਚਾਰ ਸਪੇਰੋਂ ਬੈਠ।
ਠੀਕ ਹੈ ਜੀ, ਠੀਕ ਹੈ ਜੀ।
ਲੈ ਦਿਖਾ ਦੇ ਥਣ ਥੁਣ।
ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਚੌਥੀ ਦਾ ਦੱਸੋ ਜੀ ਜਾਣਕਾਰੀ।
ਇਹ ਚੌਥੀ ਮੰਨ ਲਓ ਵੀ ਇਹਨੂੰ 20 ਦਿਨ ਹੋ ਗਏ ਸੂਈ ਨੂੰ, ਠੀਕ ਹੈ।
ਹਾਂਜੀ, ਹਾਂਜੀ,
ਥੋੜਾ ਜਿਹਾ ਬੱਚੇ ਦਾ ਖੁਰ ਮੁੜਿਆ ਵਾ ਸੀ,
ਠੀਕ ਹੈ ਜੀ,
ਬੱਚਾ ਮਰ ਗਿਆ ਸੀ ਬੱਚੀ।
ਠੀਕ ਹੈ ਜੀ,
ਸੂਈ ਦੀ ਆਪਣੇ ਕੋਲੇ ਵੀਡੀਓ ਪਈ ਆ।
ਓਕੇ ਜੀ,
20 ਦਿਨ ਕਹ ਲਓ, 22 ਕਹਿ ਲਓ।
ਠੀਕ ਹੈ ਜੀ,
ਦੁੱਧ ਜਿਹੜਾ ਅੱਜ ਚੋਣ ਵਾਲਾ 4 ਲੀਟਰ ਹੈ, ਆਪਣੀ ਮਹਿੰਗੀ ਲਈ ਵੀ ਹੈ।
ਠੀਕ ਹੈ ਜੀ, ਹਾਂਜੀ,
ਅੱਜ ਮੰਨ ਲਓ ਵੀ ਆਪਾਂ 18,000 ਦੀ ਵਹਿੜ ਦੇ ਦਾਂਗੇ।
ਠੀਕ ਹੈ ਜੀ,
ਚੋਣ ਚਾਣ ਦੀ ਸੀਲ ਪੂਰੀ ਆ, ਅੰਤ ਕੋਈ ਨਹੀਂ।
ਠੀਕ ਹੈ ਜੀ,
4.25 ਵੀ ਨਾ ਮੰਨ ਕੇ ਲਵੇ ਕੋਈ, 4 ਕਿਲੋ ਦੁੱਧ ਕਹਿ ਕੇ ਦੇਵਾਂਗੇ, 4 ਕਿਲੋ ਇਹ ਦੇਖ ਜਦੋਂ ਆਪਾਂ ਘੱਟ ਹੀ ਪਾਉਣਾ।
ਠੀਕ ਹੈ ਜੀ,
ਉਹ ਛੂਈ ਦੀ ਆਪਣੀ ਗਰੰਟੀ ਹੈ, ਵੀਡੀਓ ਸਾਰੀ ਆਪਣੇ ਕੋਲ।
ਠੀਕ ਹੈ ਜੀ,
ਬੱਚਾ ਮਰ ਗਿਆ ਸੀ।
ਠੀਕ ਹੈ ਜੀ। ਵਾਪਸ ਦੁੱਧ ਤੇ ਆਜੂ ਫਿਰ।
ਹਾਂ, ਹੁਣ ਦੁੱਧ ਨੂੰ ਕਿਉਂ ਅੰਦਰੋਂ ਜੇ ਜ਼ਰੂਰ ਨਿਕਲ ਗਈ ਸਾਫ਼ ਆ, ਹੁਣ ਨਾ ਕੋਈ ਗੰਦ ਨਾ ਮੰਦ, ਜਮਾ ਸਾਫ਼ ਆ, ਓਕੇ।
ਹਾਂਜੀ, ਠੀਕ ਹੈ ਜੀ, ਤੋਰ ਦਿਓ ਜੀ।
ਲੋ ਭਰਾ ਬਾਈ।
ਹੁਣ ਦੁੱਧ ਨੂੰ ਚੱਲ ਪੂਗੀ, ਉਸ ਤਾਂ ਝੜੀ ਆ ਗਈ ਸੀ।
ਹਾਂਜੀ।
ਹੁਣ ਇਹਨੇ ਝੜ ਝੁੜ ਚੱਕਿਆ ਜਾਣਾ, ਦਿਨ ਖੁੱਲ ਜਾਣਾ, ਹੁਣ ਖੁੱਲ ਕੇ ਖਾਣ ਪੀਣ ਲੱਗ ਗਈ।
ਠੀਕ ਹੈ। ਹਾਂਜੀ।
ਤੇ ਹੁਣ ਦੁੱਧ ਮੰਨ ਲਾ ਵੀ 8 ਕਿਲੋ 10 ਕਿਲੋ ਦੇ ਦੂਗੀ।
ਠੀਕ ਹੈ ਜੀ।
8 ਤੋਂ 10 ਕਿਲੋ ਦੁੱਧ ਦੇਊਗੀ ਆਰਾਮਦਾਰੀ ਨਾ ਪੁੱਤ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਦੇਖ ਸਕਦੇ ਹੋ, ਬਾਈ ਜੀ ਨੇ ਸਾਰੀ ਡਿਟੇਲ ਆਪਾਂ ਨੂੰ ਦੱਸ ਦਿੱਤੀ, ਚੰਗੀ ਤਰ੍ਹਾਂ ਸੁਣ ਲਿਓ। ਠੀਕ ਹੈ ਜੀ।
ਗੋਲ ਬਹਿੜਾ ਬਾਈ ਜਰਸੀ ਆ, ਇਹ ਕਿਹੜਾ ਕੋਈ ਫੰਡਰ ਫਰਿਆ ਕਾ ਯਾਰ, ਬੱਚੀਆਂ ਦਾ ਮੁੱਲ ਦੇਈ ਜਾਂਦੇ ਆਪਾਂ।
ਸਹੀ ਗੱਲ ਹੈ ਜੀ, ਸਹੀ ਗੱਲ।
ਚੱਲ ਆਪਾਂ ਨੂੰ ਤਾਂ ਐ ਵੀ ਕਿੱਲਾ ਵਿਹਲਾ ਉਹ ਲਿਆ ਕੇ ਹੋਰ ਵੇਚਾਂਗੇ।
ਠੀਕ ਹੈ ਜੀ, ਠੀਕ।
ਥਣ ਚ ਕੋਈ ਫੋੜਸਾਂ ਕਿਸੇ ਚ ਭੂਰ ਸਰ ਲਾਇਆ, ਰੂੰ ਵਰਗੀ ਧਾਰ।
ਠੀਕ ਹੈ ਜੀ।
ਬਾਕੀ ਆਪਦੀ ਤਸੱਲੀ ਕਰ ਲਿਆ ਅਗਲਾ, ਛਣਕਾ ਕੇ ਲਿਆਵੇ ਖੂਬ।
ਠੀਕ ਹੈ ਜੀ। ਲੋ ਭਰਾ, ਥੋੜਾ ਜਿਹਾ ਡਰਦੀ ਹੈ।
ਨਾ ਪੁੱਤ, ਉਹ ਹੌਲੀ ਹੌਲੀ।
ਤੇ ਲਓ ਜੀ, ਰੇਟ ਵੀ ਬਾਈ ਵੱਲੋਂ ਬਿਲਕੁਲ ਜਾਇਜ਼ ਦੱਸਿਆ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.